ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆਪਾਂ, ਜਿੱਥੇ ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਪਹਿਲਾ ਇਨਾਮ ਦੋ ਲੱਖ ਸੀ, ਦੂਜਾ ਇਨਾਮ ਡੇਢ ਲੱਖ ਸੀ। ਕੌਣ ਰਿਹਾ ਫਾਸਟ ਟੀਮ ਤੇ ਕਿਹੜੀ ਰਹੀ ਟੀਮ ਸੈਕਿੰਡ ਤੇ ਕਿਹੜੇ ਪਲੇਅਰ ਰਹੇ ਅੱਜ ਦੇ ਬੈਸਟ, ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਆਪਣੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਣੀ ਅਪਡੇਟ ਹਰ ਇੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਗੱਲ ਕਰਾਂਗੇ ਅੱਜ ਆਪਾਂ Shakarpur ਦੀ, ਜਿੱਥੇ Jalandhar ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ ਸੀਗਾ। ਫਾਈਨਲ ਮੈਚ ਹੋਇਆ ਸੀਗਾ ਜਿਹੜਾ, ਉਹ ਹੈ Shakarpur ਤੇ ਖਡੂਰ ਸਾਹਿਬ ਦੇ ਵਿੱਚ, ਜਿੱਥੇ Shakarpur ਦੀ ਟੀਮ ਦੇ ਰਹੇ ਸਾਢੇ ਇੱਕੀ ਨੰਬਰ ਫਾਸਟ ਟੀਮ ਤੇ ਖਡੂਰ ਸਾਹਿਬ ਦੇ ਰਹੇ ਪੰਜ ਨੰਬਰ, ਉਹ ਰਹੀ ਸੈਕਿੰਡ ਟੀਮ। ਸਿਰੇ ਦੇ ਮੈਚ ਹੋਇਆ ਸੀਗਾ, ਸਾਰੇ ਮੈਚ ਵਧੀਆ ਹੋਏ ਤੇ ਬੈਸਟ ਜਿਹੜਾ ਰੇਡਰ ਬਣਿਆ ਇੱਥੇ ਸਾਜੀ ਸ਼ਕਰਪੁਰੀਆ, ਸੱਤ ਰੇਡਾਂ ਪਾ ਕੇ ਮੁੰਡਾ ਸੱਤ ਹੀ ਨੰਬਰ ਲੈ ਗਿਆ, ਨਾਨ ਸਟਾਪ ਆ ਗਿਆ ਕਹਿੰਦੇ ਸਾਜੀ ਸ਼ਕਰਪੁਰੀਆ। ਤੇ ਬੈਸਟ ਜਾਫੀ ਬਣਿਆ ਫਰਿਆਦ ਸ਼ਕਰਪੁਰੀਆ, ਤਿੰਨ ਟੱਚ ਤਿੰਨ ਜੱਫੇ, ਤੇ ਕਾਕਾ ਸ਼ਕਰਪੁਰੀਆ, ਉਹਦੇ ਵੀ ਤਿੰਨ ਟੱਚ ਤਿੰਨ ਜੱਫੇ ਸੀਗੇ, ਤਿੰਨ ਤਿੰਨ ਜੱਫੇ ਸੀ ਦੋਨਾਂ ਜਣਿਆਂ ਦੇ। ਇਹ ਸਾਂਝੇ ਤੌਰ 'ਤੇ ਜ ਬੈਸਟ ਜਾਫੀ ਬਣੇ। ਬੈਸਟ ਰੇਡਰ ਬਣਿਆ ਸਾਜੀ ਸ਼ਕਰਪੁਰੀਆ। ਬੈਸਟਾਂ ਦੇ ਲਈ ਮੋਟਰਸਾਈਕਲ ਸੀਗੇ ਤੇ ਸਾਜੀ ਤੇ ਫਰਿਆਦ ਨੂੰ ਅੱਜ ਕਹਿੰਦੇ ਫੋਰਚੂਨਰ ਗੱਡੀ ਦੇ ਨਾਲ ਵੀ ਸਨਮਾਨ ਕੀਤਾ ਗਿਆ, ਸਿਰੇ ਦੀ ਟੌਪ ਦੀ ਗੱਡੀ ਨੇ ਨਾਲ ਸਨਮਾਨ ਕੀਤਾ ਗਿਆ। ਤੇ ਆਪਣੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ, ਤੇ ਹੋਰ ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਧੰਨਵਾਦ। ਰੋਜ਼ ਕਬੱਡੀ ਦੀ ਅਪਡੇਟ ਪਾਉਂਦੇ ਰਹਿੰਦੇ ਹਾਂ। Thank you.
Jassa Sanghwal ਜੀ ਤੇ Sekhon ਭਾਜੀ ਆਸਟ੍ਰੇਲੀਆ।
Hello ਹੈਲੋ hello, ਮੇਰਾ ਭਰਾ, ਸਾਰੇ ਹਟ ਜਾਓ ਸਾਈਡ ਤੇ, ਕੋਈ ਗੱਡੀ ਦੇ ਲਾਗੇ ਨਾ ਮੇਰਾ ਭਰਾ ਕੋਈ ਵੀ ਆਵੇ, ਠੀਕ ਆ? ਸਾਰੇ ਆਪਾਂ ਜਿੱਥੇ ਤੁਹਾਡੇ ਕੋਲ ਜਗ੍ਹਾ ਉੱਥੇ ਜਾ ਕੇ ਬਹਿ ਜਾਓ ਬਾਈ। ਜੇ ਕੋਈ ਗੱਡੀ ਦੇ ਲਾਗੇ ਆ ਫੇਰ ਨਾ ਕਹੋ ਇਹ ਬਾਂਹ ਫੜ ਫੜ ਕੇ ਆ ਪਰਾਂ ਜਾ ਜਾ ਸੁੱਟਣਾ ਹੁਣ। ਓ ਹੈਲੋ ਹੈਲੋ, ਓ ਹੈਲੋ, ਤੂੰ ਵੀ ਥੱਲੇ ਮੇਰਾ ਭਰਾ, ਆ ਜਾ ਆ ਜਾ ਆ ਜਾ ਮੇਰਾ ਭਰਾ, ਸਾਈਡ ਤੇ ਆ ਯਾਰ, ਤੇ ਇੱਕ ਗੱਲ ਦੇਖ ਕੇ ਸਾਰੇ ਜਣੇ।
ਸਹੀ ਗੱਲ ਆ ਭਾਜੀ, ਪਲੀਜ਼ ਗੱਡੀ ਤੋਂ ਸਾਈਡ, ਗੱਡੀ ਤੋਂ ਸਾਈਡ ਪਲੀਜ਼।
ਓ ਹੈਲੋ
ਇਹ ਇਹ ਕੰਧ ਤਾਂ ਹੈ ਨਹੀਂ ਵੀ ਲੈਣ ਮਾਰਤੀ, ਇਹ ਗੱਡੀ ਹੈ ਜਿਹੜੀ ਇਹਦੇ ਤੇ ਫਾਈਟ ਵੱਜ ਗਈ ਉਹ ਵੱਜੀ ਰਹਿਣੀ ਆ।
ਬਾਈ, ਕਾਹਨੂੰ ਯਾਰ। ਬਹੁਤ ਬਹੁਤ ਧੰਨਵਾਦ ਸਾਰੇ ਪ੍ਰਮੋਟਰਾਂ ਦਾ ਜਿਨ੍ਹਾਂ ਨੇ ਬਾਈ ਨੂੰ ਐਡਾ ਵੱਡਾ ਮਾਣ ਦਿੱਤਾ।
ਬਾਈ ਜਿੱਥੋਂ ਜਿੱਥੋਂ ਗੱਡੀ ਜਾ ਰਹੀ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਸਾਡੇ ਫਰਿਆਦ ਮਲੂਕ ਸ਼ਾਹ ਜੀ ਦਾ ਸਨਮਾਨ ਫਾਰਚੂਨਰ ਗੱਡੀ ਦੇ ਨਾਲ ਆ, ਜਿਹੜੀ ਅੱਜ ਦੇ ਟਾਈਮ ਦੀ ਡਿਮਾਂਡ ਹੈ ਕਹਿੰਦੇ ਮੁੰਡਿਆਂ ਦੀ ਵੀ ਮੈਂ ਫਾਰਚੂਨਰ ਲੈਣੀ ਹੈ। ਬੇਨਤੀ ਆ ਗਰਾਊਂਡ ਹੁਣ ਕਲੀਅਰ ਕਰ ਦਿਓ ਭਰਾ ਬਣ ਕੇ। ਸਾਡੇ ਸੇਖੋਂ ਭਾਜੀ ਆਸਟ੍ਰੇਲੀਆ ਤੇ ਨਾਲ ਉਹਨਾਂ ਨੇ ਜੱਸਾ ਸੰਘਵਾਲ ਜੀ ਅੱਠ ਫਰਵਰੀ ਦੇ ਸੱਦੇ ਵੀ ਲਾ ਰਹੇ ਨੇ ਵੀ ਅੱਠ ਫਰਵਰੀ ਨੂੰ ਸੰਘਵਾਲ ਦੇ ਵਿੱਚ ਵੀ ਵੱਡਾ ਕੱਪ ਹੋਵੇਗਾ। ਆਹ ਫਾਈਨਲ ਮੈਚ ਦੀ ਗੱਲ ਜਨਾਬ ਮੱਖਣ ਅਲੀ ਜੀ ਤੇ ਅਮਰੀਕ ਵੀਰਾ ਕਰਨਗੇ।
ਉਹ ਬੇਨਤੀ ਹੈ ਜੀ, ਸਾਰੇ ਬਾਹਰ ਆ ਜਾਓ, ਬੇਨਤੀ ਆ ਭਰਾਵਾਂ ਨੂੰ, ਸਾਰੇ ਬਾਹਰ ਆ ਜਾਓ।
ਹੈਲੋ, ਜਿਹੜਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਮਾਨਕ ਬ੍ਰਦਰਜ਼ ਦਾ ਧੰਨਵਾਦ ਕਰਦੇ ਹਾਂ। ਸੁਰਿੰਦਰ ਮਾਨਕ ਜੀ, ਰਾਜਵੀਰ ਮਾਨਕ ਜੀ ਤੇ ਦੀਪਾ ਮਾਨਕ ਜੀ ਤੇ ਕਾਕਾ ਸ਼ੇਖ ਦੌਲਤ ਜੀ ਸਾਡੇ ਕੋਚ ਨੇ। ਸੋ ਉਹਨਾਂ ਵੱਲੋਂ ਰਫੀਕ ਦਾ ਤੇ ਸ਼ਕਰਪੁਰੀਏ ਕਾਕੇ ਦਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ, ਤੇ ਨਾਲ ਮੁਸ਼ਤਾਕ ਮਾਤੀ ਤੇ ਲਾਲ ਹੁਸੈਨ ਦੋਜੀ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਵੀ ਉਹ ਵੀ ਆਉਣ ਗਰਾਊਂਡ ਦੇ ਵਿੱਚ।
ਬਾਈ
ਤੇ ਨਾਲ ਸੁਰਮੂ ਕਸਾਣਾ ਜਿਹੜੇ ਰਫੀ ਰਫੀਕ ਤੇ ਨਾਲ ਕਾਕੇ ਦੇ ਸਤਿਕਾਰਯੋਗ ਪਿਤਾ ਜੀ ਹਨ, ਉਹ ਆ ਜਾਣ ਜੀ ਗਰਾਊਂਡ ਦੇ ਵਿੱਚ। ਆਓ ਜੀ ਲਾਲ ਹੁਸੈਨ ਦੋਜੀ ਜੀ, ਮੁਸ਼ਤਾਕ।
ਆਓ ਜੀ।